ਹੈਲੋ, ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲੋਕ ਸਭਾ ਹਲਕਾ ਫਰੀਦਕੋਟ ਦੇ ਪਿੰਡ ਕਿਸ਼ਨਪੁਰਾ ਕਲਾਂ, ਜੋ ਕਿ ਹਲਕਾ ਧਰਮਕੋਟ ਦੇ ਵਿੱਚ ਪੈਂਦਾ, ਇੱਥੇ ਪਹੁੰਚੇ ਹੋਏ ਆ। ਇੱਥੇ ਪਿੰਡ ਦੇ ਵਿੱਚ ਕੁਝ ਬਜ਼ੁਰਗ ਇਸ ਠੰਡੇ ਛਾਂ ਦਾ ਆਨੰਦ ਲੈ ਰਹੇ ਆ, ਦਰਖਤ ਦੇ ਹੇਠ ਬੈਠੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੇ ਪਿੰਡ ਦਾ ਮਾਹੌਲ ਚਾਲ ਕੀ ਆ, ਇਸ ਹਲਕੇ ਫਰੀਦਕੋਟ ਦਾ ਮਾਹੌਲ।
ਦੱਸ ਦੇ ਦਰਸ਼ਨ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ। ਗੱਲ ਇਹ ਆ ਵੀ ਹੁਣ ਮੈਂ ਤਾਂ ਤੈਨੂੰ ਐਵੇਂ ਕਹਿ ਦਈਏ ਵੀ ਅਸੀਂ ਤਾਂ ਜਾਣਾ ਵੀ ਨਹੀਂ ਗਾ ਵੋਟ ਪਾਉਣ ਲਈ।
ਉਹ ਜਗਣ ਜਤਾਉਣ ਵਾਲੀ ਗੱਲ ਨਹੀਂ ਹੁੰਦੀ ਇਹ ਚ ਕਾਹਦੀ ਜਾਗ ਆ?
ਸਾਲਾਂ ਦੀ ਉਮਰ ਹੋ ਗਈ ਆ, ਕੁਝ ਨਹੀਂ ਮਿਲਦਾ।
ਆਪਾਂ ਨੂੰ ਕਿਹੜਾ ਕਿਸੇ ਦੀ
ਨਹੀਂ, ਵੋਟ ਤਾਂ ਆਪਣਾ ਅਧਿਕਾਰ ਆ, ਜ਼ਰੂਰੀ ਪਾਉਣਾ ਚਾਹੀਦਾ, ਨਹੀਂ ਤਾਂ ਸਰਕਾਰ ਆਪਾਂ ਨੂੰ ਮੰਨਦੀ ਨਹੀਂ ਕਿ ਆਪਾਂ ਇਸ ਦੇਸ਼ ਦੇ ਵਸਨੀਕ ਆ। ਇਸ ਕਰਕੇ ਜੇ ਆਪਾਂ ਕਹੀਏ ਕਿ ਆਪਾਂ ਇਸ ਦੇਸ਼ ਦੇ ਵਸਨੀਕ ਆ ਤਾਂ ਵੋਟ ਪਾਉਣੀ ਜ਼ਰੂਰੀ ਆ ਜੀ, ਜਿਹਨੂੰ ਮਰਜ਼ੀ ਪਾਓ। ਹਾਂ, ਬਿਜਲੀ ਮੁਫਤ ਮਿਲਦੀ ਆ, ਬਿਜਲੀ ਮੁਫਤ ਮਿਲਦੀ ਆ। ਹਾਂ, ਊਂ ਤਾਂ ਆਮ ਆਦਮੀ ਪਾਰਟੀ ਦੇ ਕੰਮ ਚੰਗੇ ਆ, ਕੰਮ ਕੀਤੇ ਹੋਏ ਉਹਨਾਂ ਨੂੰ ਲੱਗਦੇ।
ਜਿਹਨਾਂ ਜਿਹਨੇ ਕੰਮ ਕੀਤਾ ਉਹਨਾਂ ਨੂੰ ਵੋਟਾਂ ਪੈ
ਵੋਟਾਂ ਪੈ ਜਾਣ। ਸੋ ਇਹਨਾਂ ਬਾਪੂ ਜੀ ਦਾ ਕਹਿਣਾ ਵਾ ਕਿ ਜੇ ਆਮ ਆਦਮੀ ਪਾਰਟੀ ਦੇ ਕੰਮ ਚੰਗੇ ਆ, ਮੋਟਰਾਂ ਤੇ ਲਗਾਤਾਰ ਬਿਜਲੀ ਉਹਨਾਂ ਨੂੰ ਮਿਲ ਰਹੀ ਆ, 600 ਯੂਨਿਟ ਉਹਨਾਂ ਨੂੰ ਮਿਲ ਰਹੀ ਆ। ਸੋ ਹੋਰ ਵੀ ਉਹਨਾਂ ਦੇ ਚੰਗੇ ਕੰਮ ਆ, ਸੋ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਵੀ ਵੋਟ ਮਿਲ ਜਾਵੇਗੀ। ਸੋ ਵੀ ਬਜ਼ੁਰਗ ਬੈਠੇ ਹੋਏ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿਹਦੀ ਹਵਾ ਕਹਿ ਸਕਦੇ ਫਰੀਦਕੋਟ ਹਲਕੇ ਦੇ ਵਿੱਚ?
ਹਵਾ ਦਾ ਮੌਕਾ ਹੀ ਦੱਸੋ ਜੀ ਅਜੇ।
ਮੌਕਾ ਹੀ ਦੱਸੋ।
ਮੌਕਾ ਹੀ ਦੱਸੋ।
ਪਰ ਆਮ ਆਦਮੀ ਪਾਰਟੀ ਦੇ 2 ਸਾਲ ਦੇ ਕੰਮਾਂ ਨੂੰ ਕਾਰਜਕਾਰੀ ਤੁਸੀਂ ਕਿਸ ਤਰ੍ਹਾਂ
ਨਹੀਂ, ਕੰਮ ਇਹਨਾਂ ਨੇ ਵੀ ਵਧੀਆ ਕੀਤੇ ਆ।
ਕੀਤਾ ਕੰਮ ਤਾਂ ਠੀਕ ਹੈ।
ਕੰਮ ਨਹੀਂ ਮਾੜੇ ਇਹਨਾਂ ਦੇ।
ਹਾਂਜੀ,
2 ਕੁ ਸਾਲ ਦੇ ਵਿੱਚ ਜਿੰਨਾ ਕੁ ਸੀ ਉਹਨਾਂ ਨੇ ਵੱਧ ਤੋਂ ਵੱਧ, ਕਿਉਂਕਿ ਜਦੋਂ ਵੀ ਆਪਾਂ ਮੋਟਰ ਤੇ ਜਾਂਦੇ, ਖੇਤਾਂ ਵਿੱਚ ਜਾਂਦੇ ਤੇ ਘਰ ਦੇ ਵਿੱਚ ਜਾਂਦੇ ਆ, ਲਾਈਟ ਜਾਂਦਿਆਂ ਨੂੰ ਪਹੁੰਚ ਜਾਂਦੀ ਸੀ, ਚਲੀ ਜਾਂਦੀ ਸੀ।
ਹਾਂ, ਇਹ ਠੀਕ ਆ।
ਲੇਕਿਨ ਹੁਣ ਲਾਈਟ ਕਹਿੰਦੇ ਬਹੁਤ ਦਿੱਤੀ ਜਾਂਦੇ, ਮੋਟਰਾਂ ਬੰਦ ਕਰਨੀਆਂ ਪੈਂਦੀਆਂ।
ਮੋਟਰਾਂ ਬੰਦ ਕਰਨੀਆਂ।
ਇਹ ਵੀ ਛੱਡੀ ਜਾਂਦੇ 8-9 ਘੰਟੇ ਲਾਈਟ।
ਇਹ ਤਾਂ ਗੱਲ ਹੈ ਜੀ।
ਘਰਾਂ ਵਾਲੀ ਵੀ ਲਾਈਟ ਫਰੀ ਆ, ਕੰਮ ਨਹੀਂ ਮਾੜੇ। ਸੋ ਇਹਨਾਂ ਬਜ਼ੁਰਗਾਂ ਦਾ, ਬਾਪੂਆਂ ਦਾ ਕਹਿਣਾ, ਕਿਸ਼ਨਪੁਰੇ ਦੇ ਬਾਪੂ ਆ, ਇੱਕ ਦਰਖਤ ਦੀ ਠੰਡੀ ਛਾਂ ਹੈ, ਆਨੰਦ ਲੈ ਰਹੇ ਆ। ਕੰਮ ਨਹੀਂ ਆਮ ਆਦਮੀ ਪਾਰਟੀ ਦੇ ਮਾੜੇ, ਲੇਕਿਨ ਉਹਨਾਂ ਦੀ ਕੁਰਬਾਨੀ ਆ। ਸੋ ਦੇਖਦੇ ਆ ਕਿ ਲੋਕ ਕੁਰਬਾਨੀ ਨੂੰ ਜਾਣਦੇ ਆ ਜਾਂ ਕੰਮਾਂ ਨੂੰ ਜਾਣਦੇ ਆ।
ਆਹੋ, ਆਹੋ, ਇਹ ਤਾਂ ਹੈ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਝਾੜੂ ਜਿੱਤੇ, ਝਾੜੂ ਦੇ ਕੰਮ ਠੀਕ ਆ, ਹੈਂ? ਮਤਲਬ ਜਿਹੜਾ ਬਿੱਲ ਆਉਂਦਾ ਸੀ ਤੁਹਾਨੂੰ ਪਹਿਲਾਂ ਕਦੇ?
ਪਹਿਲਾਂ ਤਾਂ ਅੱਗੇ ਤਾਂ ਹੁੰਦਾ ਹੀ ਸੀ।
ਹੁਣ ਨਹੀਂ ਆਉਂਦਾ। ਹਟਿਆ। ਹੁਣ ਨਹੀਂ ਆਉਂਦਾ। ਸੋ ਇਹਨਾਂ ਬਾਪੂ ਜੀ ਦਾ ਕਹਿਣਾ ਕਿ ਹੁਣ ਸਾਨੂੰ ਬਿੱਲ ਨਹੀਂ ਆਉਂਦਾ। ਇਹਨਾਂ ਦਾ ਕਹਿਣ ਦਾ ਮਤਲਬ ਆ ਕਿ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਬਣ ਸਕਦੇ ਆ। ਸੋ ਆਪਣੀ ਆਪਣੀ ਰਾਏ, ਆਪਣਾ ਆਪਣਾ ਹੱਕ ਆ, ਆਪਣਾ ਆਪਣੇ ਸੰਵਿਧਾਨ ਮੁਤਾਬਕ ਸਾਨੂੰ ਵੋਟ ਪਾਉਣ ਦਾ ਅਧਿਕਾਰ ਆ।
ਹੱਕ ਹੈ।
ਕਿਸੇ ਨੂੰ ਵੀ ਆਪਾਂ ਵੋਟ ਪਾ ਸਕਦੇ ਆ, ਕਿਸੇ ਨੂੰ ਰੋਕ ਟੋਕ ਨਹੀਂ, ਕਿਸੇ ਨਾਲ ਧੱਕਾ ਨਹੀਂ, ਜਬਰ ਨਹੀਂ। ਸੋ ਜਿਨ੍ਹਾਂ ਨੂੰ ਵੀ ਜਿਹੜਾ ਵੀ ਕੈਂਡੀਡੇਟ ਚੰਗਾ ਲੱਗਦਾ ਹੈ, ਕੋਈ ਵੀ ਕੈਂਡੀਡੇਟ ਚੰਗਾ ਲੱਗਦਾ ਹੈ, ਉਹ ਆਪਣੀ ਉਹਨੂੰ ਵੋਟ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਪਾਉਣ। ਅੱਗੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ। ਕੀ ਲੱਗਦਾ ਤੁਹਾਨੂੰ ਇਸ ਵਾਰ ਫਰੀਦਕੋਟ ਹਲਕੇ ਦੇ ਵਿੱਚ ਕਿਹਨਾਂ ਦਾ ਐਮਪੀ ਬਣ ਸਕਦਾ?
ਚੰਗਾ ਰਹੂਗਾ ਭਗਵੰਤ ਮਾਨ।
ਹਾਂਜੀ।
ਲਾਈਟ ਲੂਟ ਬਹੁਤ ਛੱਡਦੇ, 8-9 ਘੰਟੇ ਦਿਨੇ ਲਾਈਟ ਆਉਂਦੀ ਆ।
ਹਾਂਜੀ, ਹਾਂਜੀ।
ਅੱਗੇ ਲਾਈਟ ਨਹੀਂ ਸੀ ਦਿਨੇ ਆਉਂਦੀ। ਤੇ ਬਾਕੀ ਬੱਸਾਂ ਦੇ ਕਿਰਾਏ ਦਾ ਬਹੁਤ ਫਰਕ।
ਹਾਂ, ਬੀਬੀਆਂ ਨੂੰ ਮੁਫਤ ਵਾ ਫਿਰ ਜਿੱਧਰ ਮਰਜ਼ੀ ਜਾਣ, ਸਾਰੇ ਦਿਨ ਮਤਲਬ ਜਿੱਥੇ ਮਰਜ਼ੀ ਤੀਰਥਾਂ ਤੇ ਸਥਾਨ ਕਰਨ, ਪੇਕੇ ਜਾਣ, ਰਿਸ਼ਤੇਦਾਰੀਆਂ ਦੇ ਵਿੱਚ ਜਾਣ, ਬਸ ਆਧਾਰ ਕਾਰਡ ਲੈ ਜਾਣਾ ਪੈਂਦਾ।
ਫ੍ਰੀ ਆ, ਹਾਂ। ਫਿਰ 600 ਯੂਨਿਟ ਮਾਫ ਆ।
ਫਿਰ 600 ਯੂਨਿਟ ਮਾਫ ਆ।
ਕਿੱਥੇ 5-5, 4-4 ਹਜ਼ਾਰ ਬਿੱਲ ਆਉਂਦਾ ਸੀ, ਕਿੱਥੇ ਉਹ 2-2 ਮਹੀਨਿਆਂ ਦਾ ਜ਼ੀਰੋ ਹੀ ਆਉਣਾ, ਜ਼ੀਰੋ ਹੀ ਆਉਣਾ।
ਘਰਾਂ ਦਾ ਜਿਹੜਾ ਬਿਜਲੀ ਦਾ ਖਰਚਾ ਸੀ, ਬਿਜਲੀ ਦਾ ਬਿੱਲ ਸੀ, ਉਹ ਬਿਲਕੁਲ ਹੀ ਉਹਨਾਂ ਨੂੰ ਮਾਫ ਹੋ ਗਿਆ।
ਮਾਫ਼ ਹੋ ਗਿਆ।
ਫਿਕਰ ਨਹੀਂ ਹੈਗਾ ਮਤਲਬ।
600 ਯੂਨਿਟ ਮਾਫ ਆ। ਬਿੱਲ ਆਉਂਦਾ ਹੀ ਨਹੀਂ ਹੁਣ ਤਾਂ, ਜ਼ੀਰੋ ਹੀ ਆਉਂਦਾ।
ਇੱਥੋਂ ਦੇ ਜਿਹੜੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ, ਉਹਦੇ ਕੰਮਾਂ ਨੂੰ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਉਹਦੇ ਵੀ ਬਹੁਤ ਚੰਗੀ ਚੜ੍ਹਾਈ ਹੈ।
ਚੰਗੀ ਚੜ੍ਹਾਈ ਹੈ।
ਹਾਂਜੀ, ਬਹੁਤ ਚੜ੍ਹਾਈ ਹੈ, ਵੋਟਾਂ ਬਹੁਤ ਪੈਣੀਆਂ।
ਹਾਂ, ਚੰਗਾ ਕੰਮ ਕਰ ਰਿਹਾ।
ਬਹੁਤ, ਬਹੁਤ।
ਕਿੰਨੇ ਕੁ ਵਾਰ ਤੁਸੀਂ ਮਿਲ ਚੁੱਕੇ ਜਾਂ ਤੁਹਾਡੇ ਪਿੰਡ ਆਇਆ, ਕਿਵੇਂ ਆਉਂਦਾ ਉਹ?
ਪੰਜ ਚਾਰ ਵਾਰ ਆ ਚੁੱਕਾ।
ਪਿੰਡ ਆ ਚੁੱਕਾ।
ਦੂਏ ਤੀਏ ਦਿਨ ਆਇਆ ਹੀ ਰਹਿੰਦਾ।
ਦੂਏ ਤੀਏ ਦਿਨ ਆਇਆ ਰਹਿੰਦਾ।
ਹਾਂ, ਗੇੜਾ ਮਾਰਦਾ ਹੀ ਰਹਿੰਦਾ।
ਹਾਂ, ਠੀਕ ਆ ਮੁੰਡਾ ਜੀ।
ਪਿੰਡ ਵਾਲੇ ਬੰਦੇ ਵੀ ਬਹੁਤ ਮਦਦ ਕਰਦੇ ਆ। ਹਾਂਜੀ। ਪਿੰਡ ਵਾਲੇ ਬੰਦੇ ਬਹੁਤ ਮਦਦ ਕਰਦੇ।
ਠੀਕ ਹੈ। ਮਤਲਬ ਤੁਸੀਂ ਖੁਸ਼ ਹੋ, ਤੁਸੀਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਆਵੇ?
ਹਾਂ, ਹਾਂ, ਹਾਂ।
ਲੱਗਦਾ ਤੁਹਾਨੂੰ ਆ ਸਕਦੀ ਹੈ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਐਮਪੀ ਬਣ ਸਕਦਾ ਆਮ ਆਦਮੀ ਪਾਰਟੀ ਦਾ?
ਆਊਗੀ ਜੀ, ਸਰਕਾਰ ਉਹਦੀ ਆਊਗੀ।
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 ਸੋ ਇਹਨਾਂ ਬਾਪੂ ਜੀ ਹੋਰਾਂ ਦਾ ਕਹਿਣਾ ਕਿ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਬਣ ਸਕਦੇ ਆ।
ਬਣ ਸਕਦੇ, ਬਣ ਸਕਦੇ।
ਸੋ ਆਪਣੀ ਆਪਣੀ ਰਾਏ, ਇਹਨਾਂ ਦਾ ਆਪਣਾ ਆਪਣਾ ਹੱਕ ਆ, ਜਿਤਾ ਸਕਦੇ ਆ, ਆਪਾਂ ਕਿਸੇ ਨੂੰ ਵੀ ਜਿਤਾ ਸਕਦੇ ਆ। ਸੋ ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਬਾਪੂ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਹੋ ਮਤਲਬ ਕਿ ਵੋਟਾਂ ਬਾਰੇ, ਇਲੈਕਸ਼ਨ ਬਾਰੇ?
ਵੋਟਾਂ ਬਾਰੇ ਵੇਖੋ ਜੀ, ਅੱਗੇ ਤਾਂ ਬੜੀਆਂ ਪਾਰਟੀਆਂ ਨੇ।
ਹਾਂਜੀ, ਦੇਖ ਲਿਆ।
ਬਹੁਤ ਹੀ ਇਹਨਾਂ ਸਾਰੇ ਪਾਰਟੀਆਂ ਦੁਖੀ ਦਾ। ਕਿਸੇ ਦਾ ਕੋਈ ਚੱਜ ਦਾ ਕੰਮ ਨਹੀਂ। ਇੱਕ ਆਮ ਪਾਰਟੀ ਚੱਲੀ ਹੈ, ਇਹਨੇ ਕੁਝ ਦੋ ਕੰਮ ਚੰਗੇ ਕੀਤੇ ਨੇ।
ਲੋਕਾਂ ਦਾ ਚੰਗਾ,
ਜਿਵੇਂ ਮਤਲਬ ਲੋਕਾਂ ਦੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਬਿਜਲੀ ਫ੍ਰੀ ਹੈ। ਜਾਂ ਮਤਲਬ ਆ ਜਿਹੜੇ ਹਾਂਜੀ, ਜਾਂ ਮਤਲਬ ਜਿਹੜੇ ਕੱਚੇ ਟੀਚਰ ਪੱਕੇ ਕੀਤੇ ਨੇ, ਇਹਨਾਂ ਬਾਰੇ ਬੜਾ ਚੰਗਾ ਸੋਚਿਆ ਹੈ।
ਉਹ ਕਿਸੇ ਨੂੰ ਦੇਖਿਆ ਨਹੀਂ ਉਹਦੇ ਵਿੱਚ।
ਆਉਣ ਵਾਲੇ ਵੀ ਸੋਚਣਗੇ।
ਆਉਣ ਵਾਲੇ ਸੋਚਣਗੇ।
ਬਾਕੀ ਤਾਂ ਪਾਰਟੀਆਂ ਵੇਖ ਲੈ, ਇਹਨਾਂ ਨੇ ਇਹਨਾਂ ਦਾ ਧੋਖਾ ਹੀ ਦਿੱਤਾ।
ਧੋਖਾ ਹੀ ਦਿੱਤਾ। ਵਾਅਦੇ ਕਰ ਜਾਂਦੇ, ਬਾਅਦ ਚ ਨਹੀਂ ਆਉਂਦੇ।
ਬਾਅਦ ਚ ਬਸ।
ਬਾਅਦ ਚ ਨਹੀਂ ਆਉਂਦੇ। ਇਹਨਾਂ ਜਿਹੜੇ ਵਾਅਦੇ ਕੀਤੇ, ਉਹ ਪੂਰੇ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ, ਹਾਂਜੀ। ਆਪਦੇ ਵੱਲ ਕੋਸ਼ਿਸ਼ ਕਰ ਰਹੇ ਨੇ। ਇੱਕ ਥੋੜ੍ਹੀ ਜਿਹੀ ਪ੍ਰੋਬਲਮ ਰਹਿ ਗਈ ਹੈ, ਜਿਹੜਾ ਬੀਬੀਆਂ ਨੂੰ ਖੁਸ਼ ਕਰਨ ਵਾਸਤੇ ਨਾ ਹਜ਼ਾਰ ਹਜ਼ਾਰ ਪਾ ਦਿੰਦੇ ਨਾ, ਇਹ ਦਿੱਕਤ ਹੀ ਨਹੀਂ ਹੋਣੀ ਸੀ।
ਹਾਂ, ਨਹੀਂ, ਉਹ ਬੀਬੀਆਂ ਨੂੰ ਕਹਿੰਦੇ 1000 ਰੁਪਇਆ ਵੀ ਤੁਹਾਡੇ ਟਾਈਮ ਦੇ ਵਿੱਚ
ਇਹ ਵੀ ਬੀਬੀਆਂ ਵਿਚਾਰੀਆਂ ਕਹਿੰਦੀਆਂ ਨੇ ਸਾਡਾ ਹਜ਼ਾਰ ਹਜ਼ਾਰ ਰੁਪਇਆ ਪਾ ਲਓ, ਤੇ ਬੀਬੀਆਂ ਨੂੰ ਅੱਜ ਵੀ ਪਾ ਦੇਣ ਨਾ, ਇਹ ਤੋਂ ਪਹਿਲੋਂ ਵੀ, ਤੇ ਇਹਨਾਂ ਨੂੰ ਲੋੜ ਹੀ ਕੋਈ ਨਹੀਂ ਕਿਤੇ ਜਾਣ ਦੀ।
ਲੋੜ ਹੀ ਜਾਣ ਦੀ, ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ।
ਲੋੜ ਹੀ ਨਹੀਂ।
ਸੋ ਇਹਨਾਂ ਬਾਪੂ ਜੀ ਦਾ ਕਹਿਣਾ ਤਾਂ ਜਿਹੜਾ ਬੀਬੀਆਂ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਇਹਨਾਂ ਵਾਅਦਾ ਕੀਤਾ, ਜੇ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਂਦਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਇਹਨਾਂ ਨੂੰ ਜਿਹੜੇ ਅੱਜ ਇੰਨਾ ਜ਼ੋਰ ਲਾ ਰਹੇ ਆਪਣੇ ਪ੍ਰਚਾਰ ਤੇ ਘਰ ਘਰ ਜਾ ਕੇ, ਉਹ ਪ੍ਰਚਾਰ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਬੀਬੀਆਂ 1000 ਰੁਪਇਆ ਲੈ ਕੇ ਖੁਸ਼ ਹੋ ਜਾਣੀਆਂ, ਕਿਉਂਕਿ ਆਧਾਰ ਕਾਰਡ ਤੇ ਉਹਨਾਂ ਦਾ ਅੱਗੇ ਸਫ਼ਰ ਉਹਨਾਂ ਦਾ ਬਿਲਕੁਲ ਵੀ ਮੁਫਤ ਆ। ਬਾਪੂ ਜੀ, ਇੱਕ ਵੈਸੇ ਬੱਸਾਂ ਦਾ ਜਿਹੜਾ ਕਿਰਾਇਆ ਇਹਨਾਂ ਨੇ ਮੁਫਤ ਕੀਤਾ, ਉਹਦੇ ਬਾਰੇ ਕੀ ਖਿਆਲ ਆ? ਜਿੱਧਰ ਪੇਕੇ ਜਾਣ, ਭਲਾ ਤੀਰਥ ਸਥਾਨ ਤੇ ਜਾਣ, ਦਰਬਾਰ ਸਾਹਿਬ ਜਾਣ।
ਉਹ ਤਾਂ ਜੀ ਇੱਕ ਗੱਲ ਹੈਗੀ ਏ, ਇਹ ਕਿਰਾਇਆ ਵੈਸੇ ਸਰਕਾਰ ਦੇ ਉੱਤੇ ਵੈਸੇ ਬੋਝ ਏ।
ਬੋਝ ਵਾ।
ਵੇਖਿਆ ਜਾਏ।
ਪਰ ਬੀਬੀਆਂ ਖੁਸ਼ ਆ ਜੀ ਇਹਦੇ ਵਿੱਚ।
ਬੀਬੀਆਂ ਤਾਂ ਖੁਸ਼ ਨੇ, ਪਰ ਬਜ਼ੁਰਗ ਜਿਹੜੇ ਨੇ।
ਨਹੀਂ, ਜਿਹੜਾ 1000
ਜਿਹੜੇ, ਇੱਕ ਮਿੰਟ, ਜਿਹੜੇ ਬਜ਼ੁਰਗ ਨੇ ਵਿਚਾਰੇ ਹੁਣ ਸਾਡੇ ਵਰਗੇ ਬੈਠੇ ਨੇ, ਤੇ 60-65 ਸਾਲ ਦਾ, ਉਹਨਾਂ ਨੂੰ ਵੀ ਚਾਹੀਦਾ ਮੁਫਤ।
ਤੁਹਾਡਾ ਲਾ ਉਹਨਾਂ ਨੂੰ ਵੀ ਚਾਹੀਦਾ।
ਜਾਂ ਫਿਰ ਹੁਣ ਬੰਦ ਕਰ ਦੇਣ।
ਅੱਧਾ ਕਿਰਾਇਆ ਕਰ ਦਿੰਦੇ।
ਜਾਂ ਅੱਧਾ ਕਰ ਦੇਣ।
ਸਾਰਿਆਂ ਦਾ ਅੱਧਾ।
ਇਹਦੇ 'ਚ ਥੋੜ੍ਹੀ ਗਲਤ ਏ।
ਨਹੀਂ, ਤੁਸੀਂ ਆਪ ਹੀ ਕਿਹਾ ਕਿ ਜੇਕਰ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਂਦਾ ਆਉਣ ਵਾਲੇ ਸਮੇਂ ਦੇ ਵਿੱਚ, ਬੀਬੀਆਂ ਖੁਸ਼ ਹੋ ਜਾਣੀਆਂ, ਪਰ ਸਰਕਾਰ ਤੇ ਬੋਝ ਤਾਂ ਉਹਦਾ ਵੀ ਪੈਣਾ ਨਾ ਫਿਰ।
ਬੋਝ ਤਾਂ ਪੈਣਾ, ਪਰ ਬੋਝ ਵੇਖਿਆ ਜਾਏ ਤਾਂ ਬੋਝ ਤਾਂ ਸਾਰੀ ਜਗ੍ਹਾ ਹੀ ਪੈਣਾ।
ਹਾਂਜੀ, ਬੋਝ ਤਾਂ ਸਾਰਾ ਪੈਣਾ।
ਬੋਝ ਤਾਂ ਵੇਖਿਆ ਜਾਏ ਤਾਂ ਕੁਛ ਵੀ ਜਿਹੜੀ ਚੀਜ਼ ਉੱਤੇ ਬੋਝ ਤਾਂ ਪੈਣਾ ਹੀ ਪੈਣਾ। ਪਰ ਬੋਝ ਸੋਚ ਕੇ ਫਿਰ ਕਰਨਾ ਨਾ, ਵਾਅਦਾ ਨਾ ਕਰਨਾ।
ਵਾਅਦਾ ਨਹੀਂ ਕਰਨਾ ਚਾਹੀਦਾ।
ਹਾਂਜੀ, ਬਸ ਇਹ ਉਡੀਕ ਰਹੀਆਂ ਨੇ, ਬਸ।
ਜੇ ਵਾਅਦਾ ਕੀਤਾ ਤਾਂ ਬੀਬੀਆਂ ਉਡੀਕ ਰਹੀਆਂ ਉਸ
ਜਾਂ ਉਹਨਾਂ ਦਾ ਵਾਅਦਾ ਪੂਰਾ ਕਰੋ।
ਵਾਅਦਾ ਪੂਰਾ ਕਰੋ।
ਠੀਕ ਹੈ, ਅਸੀਂ ਤੇ ਇੰਨਾ ਕੁ ਕਹਿਣਾ ਹੈ। ਅੱਗੇ ਹੁਣ ਵੇਖੋ ਮਾਲਕ ਉਹਨਾਂ ਨੂੰ।
ਲੋਕ ਫਰੀਦਕੋਟ ਹਲਕੇ ਦੇ ਕਰਮਜੀਤ ਅਨਮੋਲ ਨੂੰ ਵੋਟ ਪਾਉਂਦੇ ਆ ਜਾਂ ਨਹੀਂ ਪਾਉਂਦੇ?
ਉਹ ਤਾਂ ਉਹਨਾਂ ਦੇ ਹੱਥ।
ਉਹਨਾਂ ਦੇ ਹੱਥ, ਆਪਣੀ ਆਪਣੀ ਰਾਏ।
ਹਾਂਜੀ, ਹਾਂਜੀ।
ਸੋ ਇਹ ਕਿਸ਼ਨਪੁਰੇ ਕਲਾਂ ਦੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਆ। ਸੋ ਇਹਨਾਂ ਦਾ ਕਹਿਣਾ ਆਮ ਆਦਮੀ ਪਾਰਟੀ ਦੇ ਕੰਮ ਬਹੁਤ ਵਧੀਆ ਵਾ। ਜੇਕਰ ਬੀਬੀਆਂ ਨੂੰ 1000 ਰੁਪਇਆ ਦਿੱਤਾ ਜਾਂਦਾ ਤਾਂ ਅੱਜ ਜਿੰਨਾ ਉਹ ਜ਼ੋਰ ਪ੍ਰਚਾਰ ਤੇ ਲਾ ਰਹੇ ਆ, ਉਹ ਉਹਨਾਂ ਨੂੰ ਲੋੜ ਨਹੀਂ ਸੀ ਪ੍ਰਚਾਰ, ਉਹ ਅੱਜ ਉਹਨਾਂ ਨੂੰ ਜ਼ੋਰ ਨਹੀਂ ਸੀ, ਪ੍ਰਚਾਰ ਕਰਨ ਦੀ ਲੋੜ ਨਹੀਂ ਸੀ। ਉਹਨਾਂ ਨੂੰ ਬੀਬੀਆਂ ਨੇ ਖੁਸ਼ ਹੋ ਕੇ ਵੋਟਾਂ ਵੱਧ ਤੋਂ ਵੱਧ ਪਾ ਦੇਣੀਆਂ ਸੀ। ਕਿਤੇ ਨਾ ਕਿਤੇ ਕਮੀਆਂ ਰਹਿ ਗਈਆਂ ਨੇ ਜਿਹੜੀਆਂ ਵਾਅਦਿਆਂ ਦੇ ਵਿੱਚ ਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਉਸ ਵਾਅਦੇ ਤੇ ਖਰੇ ਉਤਰ ਪਾਉਂਦੀ ਆ ਜਾਂ ਨਹੀਂ। ਇਹੋ ਜਿਹੇ ਲੋਕਾਂ ਦੇ ਨਾਲ ਸਰਵੇ ਕਰਾ ਰਹੇ ਹਾਂ ਤੁਹਾਨੂੰ, ਸੋ ਗਰਾਊਂਡ ਲੈਵਲ ਤੋਂ ਦਿਖਾ ਰਹੇ ਹਾਂ ਤੁਹਾਨੂੰ। ਹੋਰ ਲੋਕਾਂ ਦੇ ਵਿਊ ਜਾਣਨ ਲਈ ਜੁੜੇ ਰਹੋ ਸਾਡੇ ਨਾਲ। ਲੱਗਦਾ ਤੁਹਾਨੂੰ ਫਰੀਦਕੋਟ ਹਲਕੇ ਦੇ ਵਿੱਚ ਕੌਣ ਜਿੱਤ ਸਕਦਾ ਹੈ?
ਅੱਜ ਤੋਂ ਹਫ਼ਤਾ ਪਹਿਲਾਂ ਤਾਂ ਯਾਨੀ ਆਪਾਂ ਕਹਿ ਦਈਏ ਵੀ ਝਾੜੂ ਵਾਲੇ ਸਭ ਤੋਂ ਉੱਪਰ ਜਾ ਰਹੇ। ਪਰ ਕੁਛ ਕੁ ਨੌਜਵਾਨਾਂ ਦਾ ਜੋਸ਼ ਦੇਖ ਕੇ ਸਰਬਜੀਤ ਸਿੰਘ ਖਾਲਸਾ ਦੀ ਜ਼ਿਆਦਾ ਝੁਕਾਅ ਲੱਗਦਾ।
ਲੱਗਦਾ।
ਯਾਨੀ ਮੁਕਾਬਲਾ ਇਹਨਾਂ ਦੋਵਾਂ ਦੇ ਵਿੱਚ, ਆਪਾਂ ਸੁਣਦੇ ਹਾਂ ਨਾ ਆਮ ਪਾਰਟੀ ਵਿੱਚ ਰਹੀਆਂ।
ਹਾਂਜੀ।
ਉਸ ਹਿਸਾਬ ਨਾਲ ਤਾਂ ਇਹਨਾਂ ਦੇ ਦੋਵਾਂ ਦੇ ਵਿੱਚ।
ਜਿਹੜੇ 2 ਸਾਲ ਦੀ ਕਾਰਜਕਾਰੀ ਆਮ ਆਦਮੀ ਪਾਰਟੀ ਦੀ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
2 ਸਾਲ ਦੇ ਵਿੱਚ ਵੀ ਕੰਮ ਤਾਂ ਸਾਨੂੰ ਪਤਾ ਲੱਗਾ ਬਿਜਲੀ ਦੇ ਹਾਂ, ਬਿੱਲ ਮਾਫ਼।
ਬਿਜਲੀ ਦਾ ਮਾਫ। ਉਸ ਤੋਂ ਬਾਅਦ ਸੜਕ ਫੋਰਸ ਸੁਰੱਖਿਆ ਜਿਹੜੀ ਬਣੀ ਹੋਈ ਆ, ਉਹਦੇ ਬਾਰੇ ਵੀ ਤੁਸੀਂ ਵੀ ਡਰਾਈਵਰ ਹੋ, ਬੱਸਾਂ ਸਫ਼ਰ ਕਰਦੇ ਹੋ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਉਹ ਜੀ ਜੋ ਸੜਕ ਸੁਰੱਖਿਆ ਫੋਰਸ ਇਹਨਾਂ ਨੇ SSP ਬਣਾਈ ਆ, ਉਹ ਬਹੁਤ ਵਧੀਆ ਗੱਲ ਹੈ। ਕੋਈ ਜਦੋਂ ਕੋਈ ਰੋਡ ਐਕਸੀਡੈਂਟ ਹੁੰਦਾ, ਡਰਾਈਵਰ ਇਕੱਲਾ ਹੁੰਦਾ।
ਡਰਾਈਵਰ ਇਕੱਲਾ।
ਗੱਡੀ ਦੇ ਕੋਈ ਨੁਕਸਾਨ ਜਾਂ ਕੋਈ ਟਾਇਰ ਦਾ ਇਹਨਾਂ ਥੋੜ੍ਹੀ ਹੈਲਪ ਮਿਲ ਜਾਂਦੀ ਹੈ, ਜੋ ਨੰਬਰ ਤੇ ਕਾਲ ਕਰਕੇ ਉਹ ਕੋਲੇ ਆ ਜਾਂਦੇ ਜਾਂ ਕੋਈ ਐਕਸੀਡੈਂਟ ਵਗੈਰਾ ਗੱਡੀ ਸਾਈਡ ਤੇ ਕਰਨ, ਇਹਦਾ ਬੈਨੀਫਿਟ
ਤੇ ਤੁਹਾਨੂੰ ਲੱਗਦਾ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਕੌਣ ਟੱਕਰ ਕਿਹਦੀ ਕਹਿ ਸਕਦੇ ਮੁਕਾਬਲਾ?
ਮੈਂ ਤਾਂ ਜੀ ਹੁਣ ਜਿਹੜੇ ਹਿਸਾਬ ਨਾਲ
ਮੁਕਾਬਲੇ ਦੀ ਗੱਲ, ਮੁਕਾਬਲੇ ਦੀ ਗੱਲ, ਦੋਵਾਂ ਦੀ, ਸਰਬਜੀਤ ਔਰ ਕਰਮਜੀਤ ਦਾ ਮੁਕਾਬਲਾ ਕਹਿ ਸਕਦੇ ਹਾਂ?
ਮੈਂ ਇਸ ਟਾਈਮ ਤਾਂ ਜਿਵੇਂ ਨੌਜਵਾਨਾਂ ਦੇ ਵਿੱਚ ਵੀ ਸਰਬਜੀਤ ਸਿੰਘ ਖਾਲਸਾ ਗੰਨਾ ਜਿਹਨਾਂ ਚੋਣ ਨਿਸ਼ਾਨ, ਉਹਨਾਂ ਦੇ ਵਿੱਚ ਝੁਕਾਅ ਜ਼ਿਆਦਾ ਲੱਗਦਾ।
ਨੌਜਵਾਨਾਂ ਦਾ ਜੋਸ਼ ਦੇਖ ਕੇ। ਹਾਂ, ਹਾਂ। ਜ਼ਿਆਦਾ ਝੁਕਾਅ ਲੱਗਦਾ।
ਇਹਨਾਂ ਦੋਨਾਂ ਦੇ ਵਿੱਚ ਹੀ ਹੈ।
ਮੁਕਾਬਲਾ ਕਹਿ ਸਕਦੇ ਹਾਂ, ਮੁਕਾਬਲਾ ਕਹਿ ਸਕਦੇ ਹਾਂ ਸਰਬਜੀਤ ਔਰ ਕਰਮਜੀਤ ਅਨਮੋਲ ਦੇ ਵਿੱਚ, ਲੇਕਿਨ ਸਰਬਜੀਤ ਸਿੰਘ ਦੇ ਅੰਦਰ ਜ਼ਿਆਦਾ ਝੁਕਾਅ ਲੱਗ ਰਿਹਾ ਹੈ। ਸੋ ਇਹੋ ਜਿਹੇ ਵਿਊ ਦੇਖਣ ਲਈ, ਜਾਣਨ ਲਈ ਜੁੜੇ ਰਹੋ ਸਾਡੇ ਨਾਲ।
ਬੀਬੀ, ਸਤਿ ਸ਼੍ਰੀ ਅਕਾਲ। ਬੀਬੀ, ਵੋਟਾਂ ਆ ਰਹੀਆਂ ਕੁਝ ਦਿਨਾਂ ਨੂੰ, ਤੁਹਾਨੂੰ ਲੱਗਦਾ ਕਿ ਕੌਣ ਜਿੱਤ ਸਕਦਾ?
ਸਾਨੂੰ ਵੀਰੇ ਕੋਈ ਪਤਾ
ਕੋਈ ਪਤਾ ਨਹੀਂ। ਇੱਕ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੀ ਬੱਸਾਂ ਦੇ ਵਿੱਚ ਕਿਰਾਇਆ ਨਹੀਂ ਲੱਗਦਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਦੇ ਸਫ਼ਰ ਕੀਤਾ ਉਹਦੇ ਵਿੱਚ ਤੁਹਾਡਾ ਕਿਰਾਇਆ ਨਾ ਲੱਗਾ ਹੋਵੇ?
ਨਹੀਂ, ਕਿਰਾਇਆ ਤਾਂ ਨਹੀਂ ਸਾਡਾ ਲੱਗਾ।
ਨਹੀਂ ਲੱਗਦਾ?
ਨਹੀਂ ਲੱਗਦਾ।
ਉਹ ਠੀਕ ਕੀਤਾ ਕੰਮ, ਕਿਵੇਂ ਲੱਗਦਾ ਉਹ?
ਠੀਕ, ਉਹ ਤਾਂ ਕੀਤਾ, ਵਧੀਆ ਸਾਡਾ ਕੀਤਾ, ਪਰ ਗਰੀਬਾਂ ਨੂੰ ਖਰੇ ਤਾਂ ਕੁਛ ਨਹੀਂ ਮਿਲਦਾ ਨਾ, ਗਰੀਬਾਂ ਵਾਸਤੇ ਕੁਛ ਨਹੀਂ ਹੈਗਾ ਵੀ।
ਜਦੋਂ ਮਰਜ਼ੀ ਨਹੀਂ, ਘਰੇ ਲਾਈਟ ਉਹਨਾਂ ਨੇ ਦਿੱਤੀ ਹੋਈ, ਲਾਈਟ ਮਿਲਦੀ?
ਦਿੱਤੀ ਹੋਈ ਹੈ।
ਇਹ ਕਣਕ ਵੀ ਮਿਲਦੀ ਹੈ?
ਹਾਂ, ਲਾਈਟ ਦਿੱਤੀ ਹੈ।
ਕਣਕ ਮਿਲਦੀ, ਕਣਕ?
ਕਣਕ ਮਿਲਦੀ ਆ, ਹੁਣ ਜਿੱਥੇ 15 ਮਿਲਦੀ ਸੀ, ਹੁਣ 10 ਕਰਤੀ। ਹੁਣ ਮਹੀਨੇ ਨੂੰ 15, 5 ਕਿਲੋ ਕਰ ਦੇਣਗੇ, ਹੋਰ ਇਹੀ ਗਰੀਬਾਂ ਨੂੰ ਮਿਲਦਾ, ਹੋਰ ਕੀ ਮਿਲਦਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਹੁਣ ਜਿਹੜੀ ਨਵੀਂ ਸਰਕਾਰ ਬਣੀ, ਉਹ ਆਪਣੀ
ਬੀਬੀਆਂ ਵਾਸਤੇ ਮੁਫਤ ਸਫ਼ਰ ਚਲਾਇਆ ਸਰਕਾਰ।
ਕੋਈ ਨਹੀਂ ਮੇਰਾ ਵੀਰ, ਉਹ ਬੱਸ ਵਾਲੇ ਕੋਈ ਨਹੀਂ ਚੜਾਉਂਦੇ, ਅੱਗੋਂ ਗਾਲਾਂ ਕੱਢਦੇ ਜਾਂਦੇ ਜਨਾਨੀਆਂ ਨੂੰ।
ਜਦੋਂ ਬੱਸ ਫੁੱਲ ਭਰ ਜਾਂਦੀ, ਉਦੋਂ ਰੋਕਦੇ ਨਹੀਂ, ਉਦੋਂ ਨਹੀਂ ਰੋਕਦੇ ਤਾਂ।
ਹਾਂ, ਉਦੋਂ ਨਹੀਂ ਰੋਕਦੇ।
ਰੋਕਦਾ ਨਹੀਂ, ਸਹੀ ਗੱਲ ਆ।
ਉਹ ਠੀਕ ਹੈ ਤਾਂ ਸਰਕਾਰ ਵੱਲੋਂ ਤਾਂ ਠੀਕ ਆ ਨਾ, ਬੀਬੀਆਂ ਨੂੰ ਕਿਰਾਇਆ ਨਾ ਲਓ ਆਧਾਰ ਕਾਰਡ ਤੇ?
ਉਦੋਂ ਤਾਂ ਠੀਕ ਹੀ ਹੈ ਕਿ ਨਹੀਂ?
ਉਦੋਂ ਤਾਂ ਠੀਕ ਹੈ, ਗਰੀਬਾਂ ਨੂੰ ਠੀਕ ਹੈਗਾ।
ਕੰਮ ਠੀਕ ਆ।
ਸਰਕਾਰ ਦੀ ਮਰਜ਼ੀ ਕਿ ਨਹੀਂ?
ਇਹ ਸਰਕਾਰ ਦੇ ਕੰਮ ਆ ਜਿਹੜੀ ਆਮ ਆਦਮੀ ਪਾਰਟੀ ਹੈ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਫ੍ਰੀ ਬੱਸ ਸਫ਼ਰ ਆ, ਉਹ ਤੋਂ ਕੁਝ ਲੋਕ ਖੁਸ਼ ਨੇ ਔਰ ਕਈਆਂ ਦਾ ਕਹਿਣਾ ਕਿ ਬੱਸਾਂ ਵਾਲੇ ਨਹੀਂ ਰੋਕਦੇ।
ਸਹੀ ਗੱਲ।
ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਵੀਰ ਜੀ, ਤੁਹਾਨੂੰ ਲੱਗਦਾ ਕਿ ਐਤਕੀ ਫਰੀਦਕੋਟ ਹਲਕੇ ਦੇ ਵਿੱਚ ਕੌਣ ਜਿੱਤ ਸਕਦਾ, ਕਿਹੜੀ ਪਾਰਟੀ?
ਪਾਰਟੀ ਪਤਾ ਨਹੀਂ।
ਕਿਉਂ, ਕਦੇ ਵੋਟ ਨਹੀਂ ਬਣੀ?
ਨਹੀਂ।
ਵੋਟ ਪਾਈ ਹੋਣੀ ਕਦੇ?
ਨਹੀਂ।
ਨਹੀਂ, ਇਦਾਂ ਗੱਲਾਂ ਬਾਤਾਂ ਕਦੇ ਵਿੱਚ ਸੁਣਨ ਦੇ ਵਿੱਚ ਆਈਆਂ ਹੋਣਗੀਆਂ ਜਾਂ ਉਹਦੇ ਬਾਰੇ ਕਦੇ ਗੱਲਬਾਤ ਪਿੰਡਾਂ ਕਿਹਦੀਆਂ ਕਿਹਦੀਆਂ ਗੱਲਾਂ ਚੱਲਦੀਆਂ ਐਤਕੀ ਕੌਣ ਅੱਗੇ ਜਿੱਤ ਸਕਦਾ?
ਸਾਡੇ ਪਿੰਡ ਕੱਲ੍ਹ ਆਰਪੀਆਈ ਵਾਲੇ ਆਏ ਸੀ। ਉਹ ਉਹਨਾਂ ਨੇ ਵਧੀਆ ਵਿਚਾਰ ਕੀਤੇ।
ਕੀ ਕਹਿੰਦੇ?
ਉਹ ਮਤਲਬ ਉਹਨਾਂ ਦੀ ਸਾਨੂੰ ਗੱਲਬਾਤ ਵਧੀਆ ਲੱਗੀ।
ਫਿਰ ਉਧਰ ਵੋਟ ਪਾਉਂਗੇ?
ਹਾਂਜੀ।
ਸਹੀ ਆ।
ਉਸ ਤੋਂ ਪਹਿਲਾਂ ਕਿਹਦੇ ਵੱਲ ਪਾਉਂਦੇ ਸੀਗੇ?
ਉਸ ਤੋਂ ਪਹਿਲਾਂ ਕਾਂਗਰਸ।
ਕਾਂਗਰਸ। ਲੇਕਿਨ ਹੁਣ ਕਾਂਗਰਸ ਬਦਲਦੇ ਨਹੀਂ, ਹਰ ਸਾਲ ਬਦਲਦੇ ਨਾ ਕੋਈ ਨਾ ਕੋਈ, ਲੋਕ ਬਦਲਾਅ ਚਾਹੁੰਦੇ ਸੀ। ਸੋ ਲੋਕ, ਨੌਜਵਾਨ ਵੀਰ ਜ਼ਿਆਦੀਆਂ ਗੱਲਾਂ ਨਹੀਂ ਕਰਨਾ ਚਾਹੁੰਦੇ। Hello, hello, hello. ਇੱਧਰ ਕੁਛ ਬੀਬੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਸਤਿ ਸ਼੍ਰੀ ਅਕਾਲ ਜੀ। ਆਂਟੀ, ਕੀ ਲੱਗਦਾ ਤੁਹਾਨੂੰ ਇਸ ਵਾਰ ਫਰੀਦਕੋਟ ਹਲਕੇ ਦੇ ਵਿੱਚ ਕੌਣ ਬਣ ਸਕਦਾ?
ਅਜੇ ਤਾਂ ਸਾਨੂੰ ਕੋਈ ਪਤਾ ਨਹੀਂ ਕੌਣ ਬਣ ਸਕਦਾ ਵੀਰ ਜੀ।
ਕਿਹਦੀ ਗੱਲਬਾਤ ਕਿਹਦੀ ਚੱਲਦੀ ਮਤਲਬ?
ਗੱਲਬਾਤ ਤਾਂ ਵਿੱਚ ਝਾੜੂ ਵਾਲੇ ਦੀ ਚੱਲੀ ਜਾਂਦੀ, ਵਿੱਚ ਗੰਨੇ ਵਾਲੇ ਦੀ ਚੱਲੀ ਜਾਂਦੀ।
ਗੰਨੇ ਵਾਲੇ ਦੀ। ਕਹਿ ਸਕਦੇ ਨਾ ਦੋਵਾਂ ਦਾ ਮੁਕਾਬਲਾ ਮਤਲਬ ਕਿ।
ਦੋਨਾਂ ਦਾ ਮੁਕਾਬਲਾ ਰਹਿ ਗਿਆ, ਝਾੜੂ ਵਾਲੇ ਤਾਂ ਝਾੜੂ ਵਾਲੇ ਹੀ ਰਹਿ ਗਏ।
ਝਾੜੂ ਵਾਲੇ, ਝਾੜੂ ਵਾਲੇ।
ਹਾਂ, ਉਹ ਝਾੜੂ ਵਾਲੇ ਰਹਿ ਗਏ। ਝਾੜੂ ਵਾਲਿਆਂ ਨੇ ਦੱਸੋ ਵੀ ਕੀ ਸਵਾਰਿਆ ਹੁਣ ਤੱਕ ਗਰੀਬਾਂ ਲਈ ਕੀ? ਜੇ 30 ਕਿਲੋ ਖੰਡ ਸਾਨੂੰ ਮਿਲਦੀ ਸੀ ਨਾ ਸਾਨੂੰ, ਉਹ 15 ਕਿਲੋ ਆ ਗਈ। ਜੇ ਸਾਡੇ ਪਿੰਡ 'ਚ ਕੋਈ ਵੀ ਚੌਂਕੀ ਬੈਠੀ ਆ, ਕੋਈ ਗੱਲ ਹੁੰਦੀ ਆ।